Welcome to Recent Times, ਮੈਂ ਮਾਮੂਨ ਰਸ਼ੀਦ ਅੱਜ ਫੇਰ ਇੱਕ ਬੈਸਟ ਇਨਫੋਰਮੇਸ਼ਨ ਔਰ ਬੈਸਟ ਪਰਸਨੈਲਿਟੀ ਦੇ ਨਾਲ ਤੁਹਾਡੇ ਰੂਬਰੂ ਹੋ ਰਿਹਾ। ਸਾਡਾ ਪ੍ਰੋਗਰਾਮ ਚੱਲ ਰਿਹਾ ਸੁਣੋ ਨੇਤਾ ਜੀ। ਸੁਣੋ ਨੇਤਾ ਜੀ ਪ੍ਰੋਗਰਾਮ ਦੇ ਅਧੀਨ ਅੱਜ ਸਾਡੇ ਨਾਲ ਸੀਨੀਅਰ ਜਰਨਲਿਸਟ ਅਨਵਰ ਮਹਿਬੂਬ ਸਾਹਿਬ ਸਟੂਡੀਓ ਦੇ ਵਿੱਚ ਹਾਜ਼ਰ ਨੇ। ਆਪਾਂ ਇਹਨਾਂ ਦੇ ਨਾਲ ਗੱਲ ਕਰਾਂਗੇ ਕਿਉਂਕਿ ਚੋਣਾਂ ਦਾ ਮਾਹੌਲ ਹੈ, ਚੋਣਾਂ ਦੀ ਅਸੀਂ ਗੱਲ ਕਰਨੀ ਹੈ, ਅਸੀਂ ਗੱਲ ਕਰਨੀ ਹੈ ਸ਼ਹਿਰ ਦੇ ਮੁੱਦਿਆਂ ਦੀ, ਅਸੀਂ ਗੱਲ ਕਰਨੀ ਹੈ ਜ਼ਿਲ੍ਹੇ ਦੇ ਮੁੱਦਿਆਂ ਦੀ, ਅਸੀਂ ਗੱਲ ਕਰਨੀ ਹੈ ਖਾਸ ਤੌਰ ਤੇ ਜੋ ਮਿਨੋਰਿਟੀਜ਼ ਦੇ ਮੁੱਦੇ ਨੇ, ਜੋ ਮਿਨੋਰਿਟੀ ਦੇ ਵਿੱਚੋਂ ਮੁਸਲਮਾਨਾਂ ਦੇ ਮੁੱਦੇ। ਮੈਂ ਕਹੂੰਗਾ ਕਿ ਬਹੁਗਿਣਤੀ ਵਾਲਾ ਸ਼ਹਿਰ ਹੈ ਮਲੇਰਕੋਟਲਾ ਔਰ ਇਹਦੇ ਵਿੱਚ ਜੋ ਆਬਾਦੀ ਆਪਾਂ ਨੂੰ ਪਤਾ ਹੈ ਕਿ ਮੁਸਲਮਾਨਾਂ ਦੀ ਜ਼ਿਆਦਾ ਹੈ। ਮਹਿਬੂਬ ਸਾਹਿਬ ਤੋਂ ਪੁੱਛਣਾ ਕਿਹੜਾ ਕੈਂਡੀਡੇਟ ਇਹਨਾਂ ਨੂੰ ਲੱਗਦਾ ਹੈ ਕਿ ਇਹਨਾਂ ਮੁੱਦਿਆਂ ਤੇ ਗੱਲ ਕਰ ਰਿਹਾ ਹੈ ਔਰ ਕਿਹੜੇ ਕਿਹੜੇ ਮੁੱਦੇ ਨੇ। ਆਓ ਸਭ ਤੋਂ ਪਹਿਲਾਂ ਆਪਾਂ welcome ਕਰੀਏ ਮਹਿਬੂਬ ਸਾਹਿਬ। ਸਭ ਤੋਂ ਪਹਿਲਾਂ welcome ਕਹੂੰਗਾ ਜੀ ਆਪਣੇ ਚੈਨਲ ਵਿੱਚ।
Thank you sir, ਤੁਹਾਡਾ ਧੰਨਵਾਦ, ਤੁਹਾਡੇ ਚੈਨਲ ਦਾ ਤਾਂ ਸ਼ੁਕਰੀਆ ਬਹੁਤ ਬਹੁਤ, ਤੁਸੀਂ ਮੌਕਾ ਦਿੱਤਾ ਹੈ।
ਆਉਣ ਵਾਸਤੇ ਵੀ ਤੁਹਾਡਾ ਵੀ ਸ਼ੁਕਰੀਆ, ਤੁਸੀਂ ਟਾਈਮ ਕੱਢਿਆ ਜੀ।
Thank you sir, thank you very much ਜੀ।
ਅੱਛਾ ਅਹ ਮਹਿਬੂਬ ਸਾਹਿਬ, ਇੱਕ ਗੱਲ ਪੁੱਛੂੰਗਾ ਜੀ। ਪਹਿਲਾਂ ਤਾਂ ਤੁਸੀਂ ਮੈਨੂੰ ਇੱਕ ਗੱਲ ਦੱਸੋ, ਸਾਡਾ ਇੱਕੋ ਹੀ ਸਵਾਲ ਹੈ ਇਸ ਚੈਨਲ ਤੇ, ਇਸ ਪਲੇਟਫਾਰਮ ਤੇ, ਸੁਣੋ ਨੇਤਾ ਜੀ ਜਿਹੜਾ ਪ੍ਰੋਗਰਾਮ ਹੈ ਉਹਦੇ ਵਿੱਚ ਅਸੀਂ ਇਹੀ ਪੁੱਛਣਾ ਚਾਹੁੰਦੇ ਹਾਂ ਅਲੱਗ-ਅਲੱਗ ਪਰਸਨੈਲਿਟੀਜ਼ ਨੂੰ ਕਿ ਜਨਾਬ ਸ਼ਾਇਦ ਕਿ ਸਾਡੇ ਕੰਨਾਂ ਤੱਕ ਗੱਲ ਨਾ ਪਹੁੰਚੀ ਹੋਵੇ, ਤੁਹਾਨੂੰ ਸੁਣਿਆ ਹੋਵੇ, ਤੁਸੀਂ ਸੀਨੀਅਰ ਜਰਨਲਿਸਟ ਹੋ, ਵੀਹ ਸਾਲ ਹੋ ਗਏ, ਪੱਚੀ ਸਾਲ ਤੁਹਾਨੂੰ ਇਸ ਫੀਲਡ ਦੇ ਵਿੱਚ, ਕਿਹੜੇ ਕੈਂਡੀਡੇਟ ਨੇ ਮਲੇਰਕੋਟਲੇ ਦੇ ਮੁੱਦਿਆਂ ਦੀ ਹੁਣ ਤੱਕ ਗੱਲ ਕੀਤੀ ਹੈ?
ਜੀ ਜੀ ਜੀ। ਦੇਖੋ, ਸਾਰੀਆਂ ਪਾਰਟੀਆਂ ਨੇ ਕੈਂਡੀਡੇਟ ਦਿੱਤੇ ਹੈਗੇ ਆ ਸਾਰੇ, ਜਿਨ੍ਹਾਂ ਵਿੱਚੋਂ ਕੈਂਡੀਡੇਟ ਅਕਸਰ ਮਲੇਰਕੋਟਲੇ ਲੋਕਾਂ ਨੇ ਗੇੜਾ ਵੀ ਮਾਰਿਆ ਕੈਂਡੀਡੇਟਾਂ ਨੇ। ਮਲੇਰਕੋਟਲੇ ਦੇ ਮੁੱਦਿਆਂ ਦੀ ਚਰਚਾ ਤਾਂ ਹੁੰਦੀ ਹੈ ਹਰ ਜਗ੍ਹਾ, ਦੇਖਣਾ ਇਹ ਹੁੰਦਾ ਹੈ ਕਿ ਚਰਚਾ ਕਰਕੇ ਕੀ ਲੋਕਾਂ ਨੂੰ ਭਰਮਾਇਆ ਜਾਂਦਾ ਹੈ ਜਾਂ ਉਹ ਚਰਚਾ ਕਰਕੇ ਕੰਮ ਕਰਾਏ ਜਾਂਦੇ ਨੇ, ਅਸਲ ਦੇਖਣਾ ਇਹ ਹੁੰਦਾ ਹੈ।
ਜੀ।
ਪਿਛਲੀ ਵਾਰ ਵਿਧਾਨ ਸਭਾ ਦੀਆਂ ਜਦੋਂ ਚੋਣਾਂ ਹੋਈਆਂ, ਉਦੋਂ ਬਹੁਤ ਸ਼ੋਰ ਉੱਠਿਆ ਕਿ ਜੀ ਇਸ ਵਾਰ ਬਦਲਾਅ ਲੈ ਕੇ ਆਣਾ।
ਹੂੰ
ਬਦਲਾਅ ਦੀ ਹਵਾ ਚੱਲੀ ਔਰ ਬੜੀ ਸ਼ਿੱਦਤ ਨਾਲ ਚੱਲੀ।
ਜੀ।
ਪੰਜਾਬ ਦੇ ਇਤਿਹਾਸ ਦੇ ਵਿੱਚ ਜਾਂ ਇੰਡੀਆ ਦੇ ਇਤਿਹਾਸ ਦੇ ਵਿੱਚ ਜਿੱਡਾ ਬਦਲਾਅ ਪੰਜਾਬ 'ਚ ਆਇਆ, ਉਹ ਸ਼ਾਇਦ ਕਦੇ ਨਹੀਂ ਆਇਆ ਹੈਗਾ।
ਜੀ।
ਬਾਨਵੇਂ ਸੀਟਾਂ ਇੱਕ ਪਾਰਟੀ ਨੂੰ ਮਿਲੀਆਂ, Aam aadmi party ਨੂੰ, ਔਰ ਮਲੇਰਕੋਟਲੇ ਵੀ Aam aadmi party ਦਾ ਉਮੀਦਵਾਰ ਵੱਡੀ ਲੀਡ ਨਾਲ ਜਿੱਤਿਆ ਹੈਗਾ ਔਰ ਬੜੇ ਵਾਅਦੇ ਕੀਤੇ, ਬੜੇ ਬੜੇ ਦਬੰਗ ਗੱਲਾਂ ਮਾਰੀਆਂ, ਲੇਕਿਨ ਮਾਮੂਨ ਸਾਹਿਬ, ਉਹ ਗੱਲਾਂ ਮਾਰਨ ਵਾਲੇ ਲੋਕ, ਐਮਐਲਏ ਦਾ ਇੱਕ ਬੰਦਾ ਬਣਿਆ, ਜਿਹੜੇ ਸਟੇਜਾਂ ਤੇ ਲੋਕ ਗੱਲਾਂ ਮਾਰਦੇ ਸੀਗੇ, ਉਹਨਾਂ ਲੋਕਾਂ ਦਾ ਉਸ ਐਮਐਲਏ ਤੋਂ ਇੱਕ ਮਹੀਨੇ ਬਾਅਦ ਔਰ ਡੇਢ ਮਹੀਨੇ ਬਾਅਦ ਹੀ ਮੋਹ ਭੰਗ ਹੋ ਗਿਆ।
ਠੀਕ ਹੈ। ਜੀ।
ਜਿਸ ਦਾ ਨਤੀਜਾ ਇਹ ਹੋਇਆ ਕਿ ਜਦੋਂ ਭਗਵੰਤ ਮਾਨ ਸਾਹਿਬ ਐਮਪੀ ਥੇ, ਉਹ ਸੀਐਮ ਬਣ ਗਏ, ਐਮਪੀ ਦੀ ਜਿਹੜੀ ਸੀਟ ਸੀ ਉਹ ਖਾਲੀ ਹੋ ਗਈ।
ਹੂੰ
ਤਿੰਨ ਮਹੀਨਿਆਂ ਬਾਅਦ ਬਾਈ ਇਲੈਕਸ਼ਨ ਹੋਇਆ ਔਰ ਮਲੇਰਕੋਟਲੇ ਤੋਂ ਬਾਈ ਹਜ਼ਾਰ ਵੋਟਾਂ ਨਾਲ ਜਿੱਤਣ ਵਾਲਾ ਐਮਐਲਏ ਅੱਠ ਹਜ਼ਾਰ ਵੋਟਾਂ ਦੇ ਥੱਲੇ ਸਰਕਾਰ ਦੇ ਬਾਵਜੂਦ ਤਿੰਨ ਮਹੀਨਿਆਂ 'ਚ ਹੀ।
ਹੂੰ
ਇਸ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਮਲੇਰਕੋਟਲੇ ਦੀ ਕਿਹੋ ਜਿਹੀ ਗੱਲ ਕੀਤੀ ਔਰ ਕੀ ਅਮਲ ਹੋਇਆ।
ਸਰ, ਮਲੇ ਮਲੇਰਕੋਟਲੇ ਦੇ ਲੋਕਾਂ ਦਾ ਇੱਕ ਕਰਸ ਰਿਹਾ। ਕੱਲਾ ਮੈਂ ਮੌਜੂਦਾ ਐਮਐਲਏ ਦੀ ਗੱਲ ਨਹੀਂ ਕਰ ਰਿਹਾ, ਮੈਂ ਅਗਰ ਪਿਛਲੇ ਐਮਐਲਏ ਦਾ ਗ੍ਰਾਫ ਵੀ ਦੇਖੀਏ, ਮੈਡਮ ਰਜ਼ੀਆ ਸੁਲਤਾਨਾ ਬਹੁਤ, ਮਤਲਬ ਆਪਾਂ ਗੱਲ ਕਰੀਏ ਕਿ ਵੀਹ ਸਾਲ ਤੋਂ ਸਿਆਸਤ ਦੇ ਵਿੱਚ ਦੋ ਤਿੰਨ ਵਾਰ ਐਮਐਲਏ ਵੀ ਰਹੇ।
ਜੀ, ਹਾਂ,
ਉਸ ਤੋਂ ਬਾਅਦ ਅਚਾਨਕ ਮਤਲਬ ਪਿਛਲੀ ਵਾਰ ਐਸੀ ਕੀ ਹਨੇਰੀ ਚੱਲੀ, ਐਸਾ ਕੀ ਨਹੀਂ ਹੋ ਪਾਇਆ ਕਿ ਮੈਡਮ ਹਾਰ ਗਈ? ਔਰ ਇੱਕ ਬਦਲਾਅ ਦੀ ਮਤਲਬ ਰਣਨੀਤੀ ਦੇ ਨਾਲ ਇੱਕ ਰਹਿਮਾਨ ਸਾਹਿਬ ਆ ਗਏ। ਉਹਦੇ ਵਿੱਚ ਵੀ ਦੇਖਣਾ ਪਊਗਾ ਨਾ ਕਿ ਅਗਰ ਕੋਈ ਨਾ ਕੋਈ ਕਿਤੇ ਨਾ ਕਿਤੇ ਕਮੀ ਰਹੀ ਤਾਂ ਜਾ ਕੇ ਲੋਕਾਂ ਨੇ ਜਿਤਾਇਆ ਨਾ ਐਮਐਲਏ।
ਨਹੀਂ ਨਹੀਂ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹ ਤਾਂ ਬਦਲਾਅ ਦੀ ਹਵਾ ਸੀਗੀ।
ਅੱਛਾ।
ਤੁਸੀਂ ਦੇਖੋ, ਪੰਜ ਵਾਰ ਦਾ ਮੁੱਖ ਮੰਤਰੀ ਰਿਹਾ ਪ੍ਰਕਾਸ਼ ਸਿੰਘ ਬਾਦਲ, ਬਾਬਾ ਬੋਹੜ, ਸਿਆਸਤ ਦਾ ਬਾਬਾ ਬੋਹੜ, ਜਿਹਦੇ ਪੈਰੀ ਹੱਥ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਲਾਉਂਦਾ ਹੈ, ਉਹ ਬੰਦਾ ਬਹੁਤ ਵੋਟਾਂ ਨਾਲ ਹਾਰਿਆ।
ਹੂੰ ਜੀ।
ਮਲੇਰਕੋਟਲੇ ਦੀ ਐਮਐਲਏ ਆਪਣੇ ਇਸ ਮਾਲਵਾ ਜ਼ੋਨ 'ਚ ਸਭ ਤੋਂ ਵੱਧ ਵੋਟਾਂ ਲੈਣ ਵਾਲੀ ਐਮਐਲਏ ਸੀ। ਇਹ ਗੱਲ ਤੁਹਾਨੂੰ ਇਹ ਔਨ ਰਿਕਾਰਡ ਦੀ ਗੱਲ ਹੈਗੀ ਹੈ।
ਹੂੰ ਜੀ ਜੀ।
ਉਹਨੂੰ ਛਿਆਲੀ ਹਜ਼ਾਰ ਵੋਟਾਂ, ਸੰਤਾਲੀ ਹਜ਼ਾਰ ਵੋਟ ਪਈ। ਬਾਕੀਆਂ ਨੂੰ ਤਾਂ ਬਾਈ ਬਾਈ ਤੇਤੀ ਹਜ਼ਾਰ ਵੋਟ ਪਈ ਹੈ। ਕੋਈ ਮਨਪ੍ਰੀਤ ਬਾਦਲ ਇਕਾਹਠ ਹਜ਼ਾਰ ਵੋਟਾਂ ਦੇ ਹਰਿਆ, ਪ੍ਰਕਾਸ਼ ਸਿੰਘ ਬਾਦਲ ਵੀ ਬਹੁਤ ਵੋਟਾਂ ਦੇ ਹਰੇ, ਉਹਨਾਂ ਨੂੰ ਪਈ ਸਾਰੀ ਤੀਹ ਪੈਂਤੀ ਹਜ਼ਾਰ ਵੋਟਾਂ ਸੀਗੀਆਂ।
ਜੀ।
ਸੁਖਬੀਰ ਬਾਦਲ, ਸਾਰੇ ਯਾਨੀ ਕਿ ਵੱਡੀਆਂ, ਲੇਕਿਨ ਰਜ਼ੀਆ ਸੁਲਤਾਨਾ ਨੂੰ ਫੇਰ ਵੀ ਐਡੀ ਵੱਡੀ ਹਨੇਰੀ ਦੇ ਬਾਵਜੂਦ ਛਿਆਲੀ ਹਜ਼ਾਰ ਵੋਟ ਪੈ ਗਈ। ਹਾਂ, ਇੱਥੇ ਇੱਕ ਗੱਲ ਦੀ ਕਮੀ ਰਹੀ ਹੈ ਕਿ ਜੋ ਰਜ਼ੀਆ ਸੁਲਤਾਨਾ ਨੇ ਕੰਮ ਕੀਤੇ ਸੀਗੇ, ਉਹਨਾਂ ਨੂੰ ਪ੍ਰਚਾਰਨ ਦੇ ਵਿੱਚ ਉਹ ਆਪਣੇ ਕੰਮਾਂ ਨੂੰ ਲੋਕਾਂ ਵਿੱਚ ਉਸ ਢੰਗ ਨਾਲ, ਉਹ ਜਾਂ ਉਹਨਾਂ ਦੀ ਟੀਮ ਉਸ ਢੰਗ ਨਾਲ ਲੋਕਾਂ ਵਿੱਚ ਨਹੀਂ ਲੈ ਕੇ ਜਾ ਸਕੇ ਕਿ ਮੈਂ ਜਿਹੜੇ ਕੰਮ ਕੀਤੇ ਨੇ। ਸਭ ਤੋਂ ਵੱਡੀ ਗੱਲ, ਜ਼ਿਲ੍ਹਾ ਬਣਾਇਆ ਹੈਗਾ, ਜ਼ਿਲ੍ਹਾ ਬਣ ਗਿਆ ਤੇ ਇਹਨੂੰ ਮੇਰੇ ਖਿਆਲ 'ਚ ਆਪਣੀ ਜ਼ਿੰਦਗੀ 'ਚ ਤਾਂ ਜ਼ਿਲ੍ਹਾ ਹੀ ਰਹੂਗਾ, ਕਿਆਮਤ ਤੱਕ ਜ਼ਿਲ੍ਹਾ ਹੀ ਰਹੂਗਾ। ਦੁਨੀਆ ਪਲਟ ਗਈ, ਕਿਆਮਤ ਆ ਗਈ, ਕੁਛ ਨਹੀਂ ਕਹਿ ਸਕਦੇ। ਜ਼ਿਲ੍ਹੇ ਦਾ ਜਿਸ ਸ਼ਹਿਰ ਨੂੰ ਦਰਜਾ ਮਿਲ ਜਾਵੇ, ਉਹਦੀ ਡਿਵੈਲਪਮੈਂਟ ਆਉਣ ਵਾਲੇ ਪੰਜ ਚਾਰ ਸਾਲਾਂ ਬਾਅਦ ਨਜ਼ਰ ਆਉਣ ਲੱਗ ਜਾਂਦੀ ਹੈ।
ਜੀ।
ਠੀਕ ਹੈ? ਨਹੀਂ, ਬਾਕੀ ਪੈਸਾ ਜਿਹੜਾ ਅੱਜ ਵਰਕ ਚੱਲ ਰਿਹਾ, ਲੋਕ ਆਰ ਟੀ ਆਈ ਰਾਹੀਂ ਉਹ ਮੰਗ ਰਹੇ ਨੇ, ਆਰ ਟੀ ਆਈ ਰਾਹੀਂ, ਕਿ ਉਹ ਸਾਰਾ ਡਿਵੈਲਪਮੈਂਟ ਦਾ ਪੈਸਾ ਜਿਹੜਾ ਹੈ ਉਹਨਾਂ ਦੇ ਦੌਰ ਦਾ ਲਿਆਂਦਾ ਗਿਆ। ਹਾਂ, ਉਹਨਾਂ 'ਚ ਕਮੀ ਇਹ ਰਹੀ ਕਿ ਉਹ ਆਪਣੇ ਦੌਰ 'ਚ ਸਹੀ ਢੰਗ ਨਾਲ ਵਕਤ ਤੋਂ ਪਹਿਲਾਂ ਖਰਚ ਨਹੀਂ ਕਰ ਸਕੇ। ਕੁਛ ਇਹਦੀਆਂ ਵਜ੍ਹਾ ਰਹੀਆਂ, ਮੈਂ ਤੁਹਾਨੂੰ ਦੱਸਦਾ ਜੀ ਇਹਦੀਆਂ ਵਜ੍ਹਾ। ਲੋਕ ਉਹਨਾਂ ਦੀ ਵੀ ਕੋਈ ਗਲਤੀ ਨਹੀਂ ਹੈ। ਦੋ ਵਜ੍ਹਾ ਰਹੀਆਂ। ਕਰੋਨਾ ਕਾਲ, ਕਰੋਨਾ ਕਾਲ ਸਭ ਤੋਂ ਵੱਡੀ ਵਜ੍ਹਾ ਰਹੀ ਹੈ। ਕਰੋਨਾ ਕਾਲ 'ਚ ਜਿਹੜੇ ਵਰਕ ਚੱਲਦੇ ਸੀਗੇ ਉਹ ਬੰਦ ਹੋ ਗਏ। ਲੇਬਰਾਂ, ਤੁਹਾਨੂੰ ਪਤਾ ਸਾਰਾ ਪੰਜਾਬ ਹੀ ਖਾਲੀ ਹੋ ਗਿਆ ਥਾ। ਲੇਬਰ, ਬਾਹਰਲੀ ਲੇਬਰ ਸੀਗੀ, ਛੱਡ ਕੇ ਆਪਣੇ ਆਪਣੇ ਦੇਸ਼ ਨੂੰ ਚਲੀ ਗਈ। ਡੇਢ ਤੁਸੀਂ ਮੈਡਮ ਰਜ਼ੀਆ ਦੀ ਗੱਲ ਕਰਦੇ ਹੋ, ਮੈਡਮ ਰਜ਼ੀਆ ਵਾਲੇ ਪੈਸੇ ਤਾਂ ਹੁਣ ਤੱਕ ਨਹੀਂ ਖਰਚ ਕਰ ਰਹੇ ਇਹ, ਢਾਈ ਸਾਲ ਹੋ ਗਏ। ਅਗਰ ਮੈਡਮ ਰਜ਼ੀਆ ਦੀ ਗਲਤੀ ਮੰਨ ਲੈਂਦੇ ਆ ਵੀ ਤੁਹਾਨੇ ਲੇਟ ਕਰਤਾ, ਉਹ ਇਹਨਾਂ ਨੂੰ ਇਹਨਾਂ ਦੀ ਤਾਂ ਗਲਤੀ ਹੋਣੀ ਨਹੀਂ ਚਾਹੀਦੀ। ਇਹ ਕਿਉਂ ਕੰਮ ਨਹੀਂ ਖਰਚ ਕਰ ਰਹੇ? ਪੈਸਾ ਤਾਂ ਉਹੀ ਚੱਲ ਰਿਹਾ ਨਾ ਜੀ। ਕੰਮ ਕਿੰਨੇ ਕੁ ਹੋ ਰਹੇ ਨੇ, ਤੁਸੀਂ ਦੇਖੋ ਕਿੰਨੇ ਸਲੋਲੀ ਹੋ ਰਿਹਾ ਕੰਮ।
ਮੈਂ ਵੀ ਇੱਕ ਚੀਜ਼ ਦੱਸੋ, ਮੈਂ ਤਾਂ ਕਦੇ ਸੁਣਿਆ ਨਹੀਂ, ਤੁਸੀਂ ਕਹਿੰਦੇ ਵੀ ਅਹ, ਮਲੇਰਕੋਟਲੇ ਦੇ ਮੁੱਦੇ ਦੀ ਗੱਲ ਹੋ ਰਹੀ ਹੈ, ਮੈਡੀਕਲ ਕਾਲਜ ਮੈਡੀਕਲ ਕਾਲਜ ਮੈਂ ਤਾਂ ਨਹੀਂ ਸੁਣਿਆ ਮੈਂ ਕਿਸੇ ਬੰਦੇ ਨੇ ਸਟੇਜ ਤੇ ਖੜ ਕੇ ਬੋਲਿਆ ਹੋਵੇ ਕਿ ਹਾਂ, ਮੈਡੀਕਲ ਕਾਲਜ ਬਣਾਉਣ ਵਾਸਤੇ ਹੋਣਾ ਚਾਹੀਦਾ ਹੈ।
ਮਲੇਰਕੋਟਲੇ ਦੇ ਦੇਖੋ, ਹਜੇ ਮੈਡੀਕਲ ਕਾਲਜ ਤਾਂ ਨੀਂਹ ਪੱਥਰ ਰੱਖਿਆ ਜਾ ਚੁੱਕਿਆ ਥਾ।
ਤੇ
ਨਲਾਇਕੀ ਹੈ ਸਰਕਾਰ ਦੀ। ਤਿੰਨ ਸੌ ਛੱਬੀ ਕਰੋੜ ਰੁਪਈਆ ਸੈਂਟਰ ਸਰਕਾਰ ਨੇ ਆਪਣੇ ਹਿੱਸੇ ਦਾ ਵੀ ਪਾਤਾ ਸੀ, ਜੇ ਤੁਹਾਡੀ ਨੌਲੇਜ 'ਚ ਹੋਵੇ ਜੀ।
ਜੀ।
ਔਰ ਆਪਣੇ ਕਈ ਪੱਤਰਕਾਰਾਂ ਨੇ ਵੱਖ-ਵੱਖ ਅਖਬਾਰਾਂ 'ਚ ਲਿਖਿਆ ਹੈਗਾ। ਕੱਲ੍ਹ ਪਰਸੋਂ ਹੀ ਇੱਕ ਅਖਬਾਰ 'ਚ, ਡੇਲੀ ਅਖਬਾਰ ਨੇ ਲਿਖਿਆ ਹੈਗਾ, ਮੈਡੀਕਲ ਕਾਲਜ ਦੀ ਗੱਲ ਕੀਤੀ ਹੈਗੀ ਹੈ। ਹੁਣ ਇਹ ਤਾਂ ਸਰਕਾਰ ਨੇ ਬਣਾਉਣਾ ਹੈ, ਸਰਕਾਰ ਵਾਲੇ ਬਣਾ ਨਹੀਂ ਸਕਦੇ, ਕਿਉਂਕਿ ਇਹਨਾਂ ਨੇ ਪਹਿਲਾਂ ਤਾਂ ਨੇ ਜੀ ਜਿਹੜੀ ਜ਼ਮੀਨ ਦੇਖੀ ਸੀਗੀ, ਵਕਫ ਬੋਰਡ ਦੀ ਜ਼ਮੀਨ ਸੀਗੀ ਰਾਏਕੋਟ ਰੋਡ ਤੇ। ਪਹਿਲਾਂ ਤਾਂ ਸਾਡੇ ਨੁਮਾਇੰਦੇ ਨੂੰ ਉਹੀ ਪਸੰਦ ਨਹੀਂ ਆਈ, ਪਤਾ ਨਹੀਂ ਉਹਦੀ ਕੀ ਮਜਬੂਰੀ ਕਿ ਯਹਾਂ ਨਹੀਂ ਬਣਾਏਂਗੇ।
ਹੂੰ।
ਭਾਈ ਇਹਨੂੰ ਕੀ ਹੋ ਗਿਆ, ਜਿੱਥੇ ਨੀਂਹ ਪੱਥਰ ਰੱਖਿਆ ਗਿਆ, ਜੇ ਉਹ ਜਗ੍ਹਾ ਦੀ ਘਾਟ ਆਲੇ ਦੁਆਲੇ ਖਰੀਦ ਲਓ, ਪੈਸਾ ਤੁਹਾਡੇ ਕੋਲ ਹੈ, ਸਰਕਾਰ ਨੇ ਲਾਣਾ ਹੈਗਾ, ਵਹਾਂ ਨਹੀਂ ਬਣਾਏਂਗੇ।
ਹੂੰ।
ਇਹਦੇ ਅੰਦਰ ਡੂੰਘੀਆਂ ਗੱਲਾਂ ਨੇ, ਸਾਫ਼ ਗੱਲ ਕਰ ਰਹੇ ਹਾਂ। ਫਿਰ ਉਸ ਅਗਰ ਇਹ ਐਲੀਗੇਸ਼ਨ ਮੇਰਾ ਝੂਠਾ ਹੈਗਾ, ਫਿਰ ਉਹ ਜਿਸ ਜਗ੍ਹਾ ਤੇ ਜਨਾਬ ਨੀਂਹ ਪੱਥਰ ਪੰਜਾਬ ਸਰਕਾਰ ਨੇ ਉਹ ਜਗ੍ਹਾ ਪਾਸ ਕੀਤੀ ਸੀ ਉਸ ਟਾਈਮ, ਤਾਂ ਫਿਰ ਉੱਥੇ ਕਿਉਂ ਨਹੀਂ ਬਣਾ ਰਹੇ ਜਨਾਬ? ਫਿਰ ਇਹਨਾਂ ਦੀਆਂ ਉਮੀਦਾਂ ਤੇ ਜਿਹੜੇ ਇਹਨਾਂ ਦੇ ਇਰਾਦੇ ਸੀਗੇ, ਆਖਰ ਇਹਨਾਂ ਦੇ ਅੱਲਾ ਬੜਾ, ਉਹ ਇਰਾਦੇ ਵੀ ਕਾਮਯਾਬ ਨਹੀਂ ਹੋਏ।
ਹੂੰ।
ਵਕਫ ਬੋਰਡ ਤੇ ਵੀ ਇਮਾਨਦਾਰ ਅਫਸਰ ਬੈਠੇ ਸੀਗੇ, ਉਹਨਾਂ ਨੇ ਕਿਹਾ ਕਿ ਅਗਰ ਵਕਫ ਬੋਰਡ ਨੇ ਪੈਸਾ ਖਰਚ ਕਰਨਾ ਹੈ ਤਾਂ ਵਕਫ ਬੋਰਡ ਵੀ ਹੈ, ਕਿਸੇ ਦੇ ਹੱਥ ਨਹੀਂ ਪੈਸਾ ਦਿੰਦਾ। ਉਹਨਾਂ ਨੇ ਡਿਫੈਂਸ ਵਾਲੀ ਜਗ੍ਹਾ ਦੇਖ ਲਈ। ਤੁਹਾਨੂੰ ਪਤਾ ਹੈਗਾ ਫੌਜ ਫੌਜੀਆਂ ਦੀ ਛਾਉਣੀ ਹੁੰਦੀ ਸੀਗੀ, ਉਹ ਜਗ੍ਹਾ ਦੇਖ ਲਈ, ਅੜਤਾਲੀ ਵਿੱਘੇ, ਪਤਾ ਨਹੀਂ ਕਿੰਨੀ ਜਗ੍ਹਾ ਹੈਗੀ ਹੈ। ਉਹਨਾਂ ਨੇ ਚਾਲੀ ਕਰੋੜ ਰੁਪਏ ਦਾ ਪ੍ਰੋਜੈਕਟ ਬਣਾ ਕੇ ਡਿਫੈਂਸ ਮਹਿਕਮੇ ਨੂੰ ਭੇਜਤਾ, ਉਹ ਹਜੇ ਤੱਕ ਲਟਕਿਆ ਪਿਆ ਹੈ।
ਅੱਛਾ ਮਹਿਬੂਬ ਸਾਹਿਬ, ਇੱਥੇ ਮੈਨੂੰ ਇੱਕ ਗੱਲ ਦੱਸੋ, ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਦਾ, ਸ਼੍ਰੋਮਣੀ ਅਕਾਲੀ ਦਲ ਮਾਨ ਦਾ, Aam aadmi party ਦਾ, Congress ਦਾ ਇਸ ਟਾਈਮ ਮੈਦਾਨ 'ਚ ਨੇ ਔਰ ਅਹ, ਮੇਰਾ ਖਿਆਲ ਹੈ ਅਰਵਿੰਦ ਖੰਨਾ ਜੀ ਵੀ ਆ ਗਏ ਬੀਜੇਪੀ ਦੀ ਤਰਫ ਤੋਂ, ਠੀਕ ਹੈ ਜੀ।
ਹੂੰ ਆ ਗਏ ਜੀ, ਆ ਗਏ, ਹਾਂਜੀ।
ਤੇ ਇਹਨਾਂ ਕੈਂਡੀਡੇਟਸ ਦੇ ਵਿੱਚੋਂ ਸੂਟੇਬਲ ਅਗਰ ਆਪਾਂ ਗੱਲ ਕਰੀਏ ਮਲੇਰਕੋਟਲੇ ਵਾਸਤੇ, ਜ਼ਿਲ੍ਹਾ ਮਲੇਰਕੋਟਲੇ ਵਾਸਤੇ ਕੰਮ ਕਰਨ ਵਾਲਾ ਕਿਹੜਾ ਲੱਗਦਾ ਤੁਹਾਨੂੰ?
ਦੇਖੋ, ਕੰਮ ਤਾਂ ਇਹ ਐਮਪੀਆਂ ਨੇ ਬਹੁਤੇ ਕੰਮ ਨਹੀਂ ਕਰਨੇ ਹੁੰਦੇ, ਐਮਪੀਆਂ ਨੇ ਤਾਂ ਆਪਣੀ ਗ੍ਰਾਂਟ ਦੇਣੀ ਹੁੰਦੀ। ਅਸਲ ਤਾਂ ਐਮਪੀ ਉੱਪਰ ਜਾ ਕੇ ਸੈਂਟਰ ਦੀ ਗਵਰਨਮੈਂਟ ਬਣਾਉਣੀ ਹੈ ਜਿਹੜੀ, ਉਹ ਦੇਖਣੀ ਹੈ ਕਿ ਸਾਨੂੰ ਕਿਸ ਤਰ੍ਹਾਂ ਦੀ ਗਵਰਨਮੈਂਟ ਚਾਹੀਦੀ ਹੈ।
ਹੂੰ
ਅਸੀਂ ਆਪਣਾ ਨੁਮਾਇੰਦਾ, ਸਾਡੀ ਕਿਹੜੀ ਪਾਰਟੀ ਜਾਊਗੀ, ਉਹ ਕਿਹੜੀ ਪਾਰਟੀ ਦਾ ਸਪੋਰਟਰ ਹੋਊਗਾ, ਫਿਰ ਉਹ ਜਿਹੜੀ ਪਾਰਟੀ ਸਰਕਾਰ ਬਣਾਊਗੀ ਉਹ ਸਾਡੀ ਸ਼ਹਿਰ ਦੀ ਜਾਂ ਸਾਡੇ ਕੌਮ ਦੀ ਜਾਂ ਸਾਡੇ ਇਲਾਕੇ ਦੀ ਬਿਹਤਰੀ ਲਈ ਕੀ ਕਰ ਸਕਦਾ, ਸਾਡੇ ਲਈ ਕੀ ਬੈਨੀਫਿਟ ਹੈ। ਦੇਖਣਾ ਹੁਣ ਸਵਾਲ ਇੱਥੇ ਇਹ ਹੈ, ਇੱਕ ਪਾਸੇ ਨਰਿੰਦਰ ਮੋਦੀ ਐਨਡੀਏ ਪਾਰਟੀ ਹੈ, ਐਨਡੀਏ ਗੱਠਜੋੜ ਹੈ, ਇੱਕ ਪਾਸੇ ਇੰਡੀਆ ਗੱਠਜੋੜ ਹੈ।
ਹੂੰ
ਦੇਖਣਾ ਇੱਥੇ ਇਹ ਹੈ ਕਿ ਸਾਡੇ ਲਈ ਇੰਡੀਆ ਗੱਠਜੋੜ ਬਿਹਤਰ ਹੈ ਜਾਂ ਫਿਰ ਨਰਿੰਦਰ ਮੋਦੀ ਬਿਹਤਰ ਹੈ। ਤਾਂ ਅਸੀਂ ਇਹ ਸਮਝਦੇ ਹਾਂ ਕਿ ਜਿਹੜੀ ਪਾਰਟੀ ਪਿਛਲੇ ਦਸ ਸਾਲਾਂ ਤੋਂ ਰਾਜ ਕਰਦੀ ਹੈ, ਜਿਹੜੀ ਪਾਰਟੀ ਪਿਛਲੇ ਦਸ ਸਾਲਾਂ ਤੋਂ ਹਿੰਦੂ ਮੁਸਲਮਾਨ ਹਿੰਦੂ ਮੁਸਲਮਾਨ ਦਾ ਨਾਰਾ ਦੇ ਕੇ ਪਾੜੋ ਰਾਜ ਕਰੋ ਦੀ ਨੀਤੀ ਅਪਣਾ ਰਹੀ ਹੈ, ਔਰ ਉਹ ਇਹ ਹਿੰਦੂ ਮੁਸਲਮਾਨ ਦਾ ਨਾਰਾ ਦੇ ਕੇ ਵੋਟਾਂ ਲੈਂਦੀ ਹੈ, ਔਰ ਫਿਰ ਨਾ ਕੋਈ ਲੋਕਾਂ ਨੂੰ ਸਹੂਲਤ ਹੈ, ਨਾ ਰੋਜ਼ਗਾਰ ਹੈ, ਨਾ ਕੋਈ ਨੌਕਰੀਆਂ ਹਨ, ਨਾ ਕੋਈ ਡਿਵੈਲਪਮੈਂਟ ਹੈ, ਨਾ ਕੋਈ ਇੰਡਸਟਰੀ ਹੈ। ਹਾਂਜੀ, ਸਿਵਾਏ ਗੱਲੀਂ ਬਾਤੀ ਮੈਂ ਬੜੀ ਕਰਤੂਤੀ ਬੜੀ ਜਠਾਣੀ, ਔਰ ਪੰਜ ਦਸ ਸ਼ਹਿਰ ਹਿੰਦੁਸਤਾਨ ਦੇ ਅਮੀਰ ਲੋਕਾਂ ਨੂੰ ਬਹੁਤ ਅਮੀਰ ਬਣਾਤਾ, ਕਰੋੜਾਂ ਸੌ ਕਰੋੜਾਂ ਪਤੀ ਬਣਾਤਾ ਅਮੀਰ ਲੋਕਾਂ ਨੂੰ। ਸ਼ਹਿਰ ਇੰਡੀਆ ਦੇ ਮੇਰੇ ਖਿਆਲ ਦਸ ਬਾਰਾਂ ਵੀਹ ਬੰਦੇ ਹੋਣਗੇ ਜਿਹੜੇ ਕਈ ਕਈ ਸੌ ਕਰੋੜ ਰੁਪਏ ਦੇ ਮਾਲਕ ਬਣਾਤੇ, ਉਹਨਾਂ ਦਾ ਲੋਨ ਵੀ ਮਾਫ। ਆ ਸਾਡਾ ਕਿਸਾਨ ਧਰਨਾ ਦਿੰਦਾ ਰਿਹਾ ਸਾਲ ਭਰ ਵੀ ਸਾਨੂੰ ਐਮ ਐਸ ਪੀ ਦੇ ਦਿਓ, ਸਾਡੇ ਕਰਜ਼ੇ ਮਾਫ ਕਰ ਦਿਓ, ਮਜਾਲ ਹੈ। ਉਹ ਜਿਹੜੇ ਵਾਅਦੇ ਕਰਕੇ ਧਰਨਾ ਚੁਕਾਇਆ ਤਾਂ ਉਹ ਵੀ ਮੁੱਕਰ ਗਏ।
ਹੂੰ
ਇਹੀ ਚੀਜ਼ਾਂ ਦੇਖਣੀਆਂ ਨੇ। ਆ ਤੁਸੀਂ ਨੋਟਬੰਦੀ ਕਰਤੀ, ਜਿਹੜੇ ਲੋਕਾਂ ਕੋਲ ਦੋ ਦੋ ਚਾਰ ਚਾਰ ਹਜ਼ਾਰ ਵਿਚਾਰਿਆਂ ਕੋਲ ਲੱਗਿਆ ਹੋਇਆ ਸੀਗਾ, ਨੋਟਬੰਦੀ ਕਰਕੇ ਇਹਨਾਂ ਨੇ ਜਿਹੜਾ ਥਾ ਉਹ ਲੋਕਾਂ ਦੀਆਂ ਜੇਬਾਂ ਖਾਲੀ ਕਰਕੇ ਅਮੀਰਾਂ ਦੀਆਂ ਤਿਜੋਰੀਆਂ ਭਰਤੀਆਂ।
ਜੀ।
ਨੋਟਬੰਦੀ ਕਰਤੀ ਨਾ, ਨੋਟਬੰਦੀ ਕਰਕੇ ਨੋਟਬੰਦੀ ਕਰਕੇ ਜੋ ਨੁਕਸਾਨ ਲੋਕਾਂ ਦਾ ਹੋਇਆ, ਹਾਂਜੀ, ਫਾਈਨੈਂਸ਼ੀਅਲੀ ਨੁਕਸਾਨ ਹੋਇਆ, ਇੱਥੇ ਦੀ ਮਾਇਸ਼ਤ ਗਿਰੀ ਹੈ, ਹਾਂਜੀ, ਉਹ ਤੁਹਾਡੇ ਸਾਹਮਣੇ ਹੈ, ਅੱਜ ਤੱਕ ਨਹੀਂ ਉੱਠ ਪਾ ਰਹੇ ਲੋਕ।
ਮਹਿਬੂਬ ਸਾਹਿਬ, ਤੁਹਾਡੀ ਗੱਲ ਤੋਂ ਮੈਂ ਇੰਨਾ ਸਮਝਿਆ, ਜੇ ਆਪਾਂ ਗੱਲ ਕਰੀਏ, ਤੁਸੀਂ ਗੱਲ ਕੀਤੀ ਇੰਡੀਆ ਗੱਠਜੋੜ ਦੀ, ਤੁਸੀਂ ਗੱਲ ਕੀਤੀ ਹੈ ਐਨਡੀਏ ਗੱਠਜੋੜ ਦੀ।
ਹਾਂ ਹਾਂ, ਮੈਂ ਹੋਰ ਗੱਲ ਕਰ ਰਿਹਾ ਤੁਹਾਡੇ ਨਾਲ ਕਿ ਅਸੀਂ ਇਹੀ ਦੇਖਣਾ ਕਿ ਸਾਡੇ ਲਈ ਕਿਹੜਾ ਗੱਠਜੋੜ ਬਿਹਤਰ ਹੈ, ਕਿ ਉਹ ਜਿਹੜਾ ਲੋਕਾਂ ਨੂੰ ਸਹੂਲਤ ਦੇਵੇ ਜਾਂ ਉਹ ਕਿ ਜਿਹੜਾ ਚੰਦ ਲੋਕਾਂ ਨੂੰ ਦੇਵੇ।
ਜੀ
ਮਹਿੰਗਾਈ ਕਿੱਥੇ ਚਲੀ ਗਈ ਜੀ, ਪੈਟਰੋਲ ਡੀਜ਼ਲ ਦੇ ਰੇਟ ਕਿੱਥੇ ਚਲੇ ਗਏ, ਰਸੋਈ ਗੈਸ ਜਿਹੜੀ ਆਮ ਕਰੇ, ਇਹ ਸੈਂਟਰਲ ਗਵਰਨਮੈਂਟ ਦੇ ਹੱਥਾਂ ਦੀਆਂ ਚੀਜ਼ਾਂ ਨੇ। ਰਾਸ਼ਨ ਹੋਇਆ, ਪੈਟਰੋਲ ਹੋਇਆ, ਖਾਦ ਪਦਾਰਥ ਹੋਏ, ਹਾਂਜੀ, ਆ ਜੀ ਐਸ ਟੀ ਲਾ ਕੇ ਕਿੰਨੀਆਂ ਚੀਜ਼ਾਂ ਮਹਿੰਗੀਆਂ ਕਰਤੀਆਂ। ਅਸੀਂ ਤਾਂ ਇਹ ਚੀਜ਼ਾਂ ਮੇਨ ਦੇਖਦੇ ਹਾਂ ਕਿ ਇਹ ਚੀਜ਼ਾਂ ਅਗਰ ਜਿਹੜੀ ਸਰਕਾਰ ਮਹਿੰਗੀ ਕਰਦੀ ਹੈ ਤਾਂ ਉਹ ਸਰਕਾਰ ਸਾਨੂੰ ਕੀ ਕਰਨੀ।
ਸਰ, ਇਨਡਾਇਰੈਕਟਲੀ ਮਤਲਬ ਤੁਸੀਂ ਮਤਲਬ ਜੇ ਆਪਾਂ ਗੱਲ ਕਰੀਏ, ਇਹ ਤੁਹਾਡੇ ਇਹਨਾਂ ਗੱਲਾਂ ਨੂੰ ਮੈਂ ਮੂਹਰੇ ਰੱਖਦਾ।
ਹਾਂਜੀ ਹਾਂ,
ਇੰਡੀਆ ਗੱਠਜੋੜ ਦਾ Aam aadmi party ਤੇ Congress, ਔਰ ਐਨਡੀਏ ਦੀ ਮੈਂ ਗੱਲ ਕਰਾਂ ਤਾਂ ਅ, ਅਕਾਲੀ ਦਲ ਆਈਦਰ ਨਹੀਂ ਹੈ, ਲੇਕਿਨ ਅਗਰ ਅਕਾਲੀ ਦਲ ਦਾ ਕੋਈ ਕੈਂਡੀਡੇਟ ਜਿੱਤਦਾ, ਕੋਈ ਕੈਂਡੀਡੇਟ ਜਿੱਤਦਾ ਤਾਂ ਜਾਊਗਾ ਉਹ ਐਨਡੀਏ 'ਚ ਹੀ, ਠੀਕ ਹੈ ਨਾ, ਔਰ ਬੀਜੇਪੀ, ਠੀਕ ਹੈ ਨਾ ਜੀ।
ਹਾਂ। ਹਾਂ। ਉਹਨਾਂ ਦੇ ਨਾਲ ਹੀ ਹੈ ਜੀ, ਉਹਨਾਂ ਦੇ ਨਾਲ ਹੀ ਹੈ। ਹਾਂ ਹਾਂ, ਜਾ ਨਾ ਨਾ, ਦੋ ਰਾਏ ਨਹੀਂ, ਦੋ ਰਾਏ ਨਹੀਂ। ਹਾਂਜੀ।
ਚਲੋ, ਤੁਸੀਂ ਇਹਨਾਂ ਗੱਠਜੋੜ ਦੇ ਵਿੱਚੋਂ ਕਿਹਨੂੰ ਵਧੀਆ ਮੰਨਦੇ ਹੋ?
ਮੈਂ ਮੈਂ ਤਾਂ ਦੇਖੋ ਸ਼ਰੇਆਮ ਇੰਡੀਆ ਗੱਠਜੋੜ ਦੀ ਗੱਲ ਕਰੂੰਗਾ, ਕਿਉਂਕਿ ਜਿਹੜਾ ਪਾਰਟੀ ਨਫ਼ਰਤ ਦੀ ਰਾਜਨੀਤੀ ਕਰਦੀ ਹੈ, ਉਹ ਮੈਂ ਉਹਨੂੰ ਕਿਸੇ ਕੀਮਤ ਤੇ ਵੀ, ਚਾਹੇ ਮੈਂ ਜਰਨਲਿਸਟ ਹਾਂ ਚਾਹੇ ਨਹੀਂ ਹਾਂ, ਮੈਂ ਉਹਨੂੰ ਲਾਈਕ ਨਹੀਂ ਕਰ ਸਕਦਾ।
ਹਾਂਜੀ।
ਨਫ਼ਰਤ ਦੀ ਰਾਜਨੀਤੀ, ਇਹ ਸਾਡੇ ਸੰਵਿਧਾਨ ਵਿੱਚ ਨਫ਼ਰਤ ਦੀ ਰਾਜਨੀਤੀ ਲਈ ਕੋਈ ਜਗ੍ਹਾ ਨਹੀਂ।
ਜੀ।
ਔਰ ਇੱਥੇ ਸੰਵਿਧਾਨ ਬਦਲਣ ਦੀਆਂ ਗੱਲਾਂ ਕਰਦੇ ਨੇ। ਹੈਂ, ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸਾਡਾ ਸੰਵਿਧਾਨ ਲਿਖਿਆ, ਉਹਦੇ ਵਿੱਚ ਸਾਰੀਆਂ ਕੌਮਾਂ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਹਾਂਜੀ, ਦਲਿਤ, ਹਾਂਜੀ, ਸਾਰਿਆਂ ਨੂੰ, ਪਛੜਿਆਂ ਨੂੰ, ਸਭ ਨੂੰ ਬਰਾਬਰ ਦੇ ਅਧਿਕਾਰ ਦਿੱਤੇ ਨੇ ਕਿ ਕੋਈ ਬੰਦਾ ਆਪਣੇ ਮਰਜ਼ੀ ਦੇ ਮੁਤਾਬਕ ਆਪਣਾ ਮਜ਼ਹਬ ਇਖਤਿਆਰ ਕਰ ਸਕਦਾ, ਆਪਣੀ ਆਜ਼ਾਦ ਮਰਜ਼ੀ ਨਾਲ ਆਪਣੇ ਰੀਤੀ ਰਿਵਾਜ਼ਾਂ ਦੇ ਮੁਤਾਬਕ ਆਪਣਾ ਰਹਿਣ ਸਹਿਣ, ਵਿਆਹ ਸ਼ਾਦੀ ਕਰ ਸਕਦਾ। ਲੇਕਿਨ ਇਹ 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 ਤਾਂ ਤੁਲ ਪਏ ਕਿ ਇਹ ਇੱਕ ਰਾਸ਼ਟਰ ਇੱਕ ਬਣਾਵਾਂਗੇ, ਇੱਕ ਕਾਨੂੰਨ ਬਣਾਵਾਂਗੇ, ਯਕਸਾਂ ਸਿਵਲ ਕੋਡ ਲੈ ਕੇ ਆਵਾਂਗੇ, ਹੈਂ, ਯੂਨੀ ਯੂਨੀਅਨ ਸਿਵਲ ਕੋਡ ਲੈ ਕੇ ਆਵਾਂਗੇ। ਇਹ ਕੋਈ ਗੱਲ ਹੈਗੀ ਹੈ? ਐਡੇ ਬੜੇ ਹਿੰਦੁਸਤਾਨ ਦੇ ਵਿੱਚ ਜਿੱਥੇ ਹਜ਼ਾਰਾਂ ਕਬੀਲੇ ਰਹਿੰਦੇ ਹੋਣ, ਹਜ਼ਾਰਾਂ ਬਰਾਦਰੀਆਂ, ਹਜ਼ਾਰਾਂ ਤਬਕੇ ਰਹਿੰਦੇ ਹੋਣ, ਉੱਥੇ ਇੱਕ ਯਕਸਾਂ ਸਿਵਲ ਕੋਡ ਕਿਵੇਂ ਲਾਗੂ ਹੋ ਸਕਦਾ?
ਜੀ।
ਇਹ ਧੱਕੇ ਨਾਲ ਥੋਪਣ ਦੀਆਂ ਗੱਲਾਂ ਹੋ ਰਹੀਆਂ ਨੇ, ਐਨ ਸੀ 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 ਏ ਦੀਆਂ ਗੱਲਾਂ ਹੋ ਰਹੀਆਂ ਨੇ।
ਜੀ, ਪੰਜਾਬ ਦੇ ਵਿੱਚ ਇਹ ਗੱਠਜੋੜ ਨਹੀਂ ਹੈ।
ਨਹੀਂ।
ਕੈਂਡੀਡੇਟ Aam aadmi party ਦਾ ਵੀ ਹੈ, ਕੈਂਡੀਡੇਟ Congress ਦਾ ਵੀ ਹੈ। ਹੁਣ ਮੈਂ ਇਹਨੂੰ ਮਤਲਬ ਹੋਰ ਜ਼ਿਆਦਾ ਕਲੋਜ਼ ਕਰ ਰਿਹਾ। ਹੁਣ ਇਹਨਾਂ ਦੋ ਕੈਂਡੀਡੇਟਸ ਵਿੱਚੋਂ ਲੋਕ ਕਿਵੇਂ ਚੂਜ਼ ਕਰਨ?
ਕਿਵੇਂ ਚੂਜ਼ ਵਾਲੀ ਗੱਲ ਇਹ ਹੈਗੀ ਹੈ ਕਿ ਸੈਂਟਰ ਗਵਰਨਮੈਂਟ ਵਿੱਚ ਕਿਹੜੀ ਵੱਡੀ ਪਾਰਟੀ ਹੈ। ਦੇਖੋ, ਛੋਟੀ ਪਾਰਟੀ ਕਦ ਨਿਕਲ ਕੇ ਕਿਤੇ ਭੱਜ ਲਵੇ, ਕਿਸੇ ਦਾ ਕੋਈ ਭਰੋਸਾ ਨਹੀਂ ਹੈ।
ਜੀ।
ਠੀਕ ਹੈ, ਭਾਵੇਂ ਇੰਡੀਆ ਗੱਠਜੋੜ ਚ ਆ ਗਏ ਔਰ ਠੀਕ ਹੈ, ਪੰਜਾਬ 'ਚ ਨਹੀਂ ਉਹਨਾਂ ਦੀ ਬਣੀ, ਜਿਸ ਤਰ੍ਹਾਂ ਪੰਜਾਬ 'ਚ ਉਹਨੇ ਕੱਲ੍ਹ ਨੂੰ ਕਹਿ ਦੇਣਗੇ ਅਸੀਂ ਤਾਂ ਜੀ ਨਿਤੀਸ਼ ਕੁਮਾਰ ਵੀਹ ਵਾਰ ਆ ਗਿਆ, ਵੀਹ ਵਾਰ ਚਲਿਆ ਗਿਆ। ਛੋਟੀ ਪਾਰਟੀ ਨੂੰ ਭੱਜਣਾ ਆਉਣਾ ਆਸਾਨ ਹੁੰਦਾ। ਅਸੀਂ ਦੇਖਣਾ ਸੋਲਿਡ ਸੋਲਿਡ ਪਾਰਟੀ ਅਗਰ ਅਸੀਂ ਦੇਖਾਂਗੇ ਤਾਂ ਫਿਰ ਸਾਡਾ ਤਾਂ ਤੁਹਾਨੂੰ ਪਤਾ ਹੀ ਹੈ ਵੀ ਸੋਲਿਡ ਬੰਦੇ ਨਾਲ ਖੜਨਾ ਜ਼ਿਆਦਾ ਜ਼ਰੂਰੀ ਹੋ ਜਾਂਦਾ, ਜਿਹੜਾ ਆਪਣੀ ਦੱਬ ਕੇ ਗੱਲ ਕਰ ਸਕੇ।
ਚਲੋ ਹੁਣ ਚਲੋ ਹੁਣ ਮੈਂ ਸੋਲ ਮੈਂ ਸਮਝ ਗਿਆ, ਸੋਲਿਡ ਬੰਦਾ, ਤੁਸੀਂ Congress ਦੀ ਗੱਲ ਕਰਦੇ ਹੋ ਕਿ Congress ਦੇ ਕੈਂਡੀਡੇਟ ਦੀ ਤੁਸੀਂ ਫੇਵਰ ਕਰੋਗੇ।
ਹਾਂ,
ਚਲੋ ਸਰ, ਮੈਨੂੰ ਇੱਕ ਗੱਲ ਦੱਸੋ ਵੀ ਮ- ਕਰਨੀ ਚਾਹੀਦੀ ਹੈ, ਚਲੋ ਤੁ- ਤੁਹਾਡਾ ਮਤਲਬ ਓਪੀਨੀਅਨ ਹੈ, ਤੁਸੀਂ ਆਪਣਾ ਓਪੀਨੀਅਨ ਰੱਖ ਦਿੱਤਾ।
ਸੋਲਿਡ ਹਾਂ ਹਾਂ ਹਾਂ।
ਸਰ, ਹੁਣ ਮੈਂ ਤੁਹਾਡੇ ਸੋਲਿਡ ਕੈਂਡੀਡੇਟ ਤੋਂ ਮਤਲਬ ਕੀ ਐਕਸਪੈਕਟ ਕਰਾਂ ਮਲੇਰਕੋਟਲੇ ਵਾਸਤੇ? ਕੀ ਉਹ ਸੋਲਿਡ ਕੈਂਡੀਡੇਟ ਮਲੇਰਕੋਟਲੇ ਦੇ ਲੋਕਾਂ ਨੂੰ ਕਨਵਿੰਸ ਕਰਨ ਦੇ ਵਿੱਚ ਕਾਮਯਾਬ ਹੋਊਗਾ? ਕੀ ਉਹ ਕੀ ਉਹ ਕੈਂਡੀਡੇਟ, ਮੈਂ ਕਹਿੰਦਾ, ਮਲੇਰਕੋਟਲੇ ਦੇ ਮੁੱਦਿਆਂ ਦੇ ਉੱਪਰ ਹੁਣ ਤੱਕ ਬੋਲਿਆ?
ਮੈਂ ਮਲੇਰਕੋਟਲੇ ਇੱਕ ਫੰਕਸ਼ਨ ਹੋਇਆ ਹੁਣ ਤੱਕ ਉਹਨਾਂ ਦਾ ਮਲੇਰਕੋਟਲਾ ਹਾਊਸ 'ਚ ਵੱਡਾ ਇਕੱਠ ਹੋ ਕੇ, ਉਹਦੇ ਵਿੱਚ ਉਹਨਾਂ ਦੀ, ਤੁਸੀਂ ਸ਼ਾਇਦ ਉੱਥੇ ਨਹੀਂ ਮੌਜੂਦ ਹੋਣੇ, ਤਾਂ ਉਹਨਾਂ ਦੀ ਤਕਰੀਰ ਸੁਣੋ।
ਜੀ।
ਉਹਨਾਂ ਨੇ ਸਾਰੇ ਮੁੱਦੇ ਮੁਸਲਮਾਨਾਂ ਦੇ ਤਾਲੁਕ ਦੇ ਨਾਲ ਔਰ ਮਲੇਰਕੋਟਲੇ ਦੇ ਤਾਲੁਕ ਦੇ ਨਾਲ, ਘੱਟ ਗਿਣਤੀਆਂ ਦੇ ਤਾਲੁਕ ਦੇ ਨਾਲ, ਕੋਈ ਮਜ਼ਹਬੀ ਨਹੀਂ, ਸੀਏਏ ਦਾ ਮੁੱਦਾ ਲਾ ਲਓ, ਐਨਆਰਸੀ ਦਾ ਮੁੱਦਾ ਲਾ ਲਓ, ਯੂਨੀਅਨ ਸਿਵਲ ਕੋਡ ਦਾ, ਯਕਸਾਂ ਸਿਵਲ ਕੋਡ ਦਾ ਮੁੱਦਾ ਲਾ ਲਓ, ਇਹ ਸਾਰੇ ਮੁੱਦੇ ਲੋਕਾਂ ਨਾਲ ਸਾਂਝੇ ਕੀਤੇ।
ਜੀ।
ਔਰ ਫਿਰ ਉਸ ਤੋਂ ਬਾਅਦ ਮਲੇਰਕੋਟਲੇ ਦੀ ਤਰੱਕੀ ਦੀ ਗੱਲ ਕਰ ਲਓ, ਆਹ ਮੈਡੀਕਲ ਕਾਲਜ ਦੀ ਗੱਲ ਕਰ ਲਓ, ਔਰ ਸਾਰੇ ਮੁੱਦੇ ਉਹਨਾਂ ਨੇ ਸਾਂਝੇ ਕੀਤੇ। Congress ਦਾ ਕੈਂਡੀਡੇਟ ਜਿਹੜਾ ਹੈਗਾ ਸੋਲਿਡ ਬੰਦਾ ਹੈਗਾ ਔਰ ਉਹ ਮੇਰੇ ਖਿਆਲ 'ਚ ਜਿਹੜੇ ਵੀ ਮੁੱਦੇ ਤੇ ਬੋਲਦਾ ਉਹ ਡਟ ਕੇ ਬੋਲਦਾ, ਇਸ ਕਰਕੇ ਉਹਨੂੰ ਜੇਲ੍ਹ ਵੀ ਜਾਣਾ ਪਿਆ ਦੋ ਤਿੰਨ ਵਾਰ। ਔਰ ਸੋਲਿਡ ਆਦਮੀ ਹੈ। ਜਿਹੜਾ ਬੰਦਾ ਸੋਲਿਡ ਹੋਵੇ, ਵਾਅਦੇ ਦਾ ਪੱਕਾ ਹੋਵੇ, ਫਿਰ ਉਹ ਵਾਅਦਾ ਕਰਕੇ ਨਿਭਾਉਂਦਾ ਵੀ ਹੈ।
ਬਸ ਕਨਕਲੂਜਨ ਤੋਂ ਪਹਿਲਾਂ ਇੱਕ ਅਪੀਲ ਪਬਲਿਕ ਵਾਸਤੇ, ਸਾਡੇ ਵਿਊਅਰ ਵਾਸਤੇ, ਮਲੇਰਕੋਟਲਾ ਵਾਸੀਆਂ ਵਾਸਤੇ ਕੀ ਹੈ ਤੁਹਾਡੀ?
ਹਾਂ, ਮੈਂ ਮਲੇਰਕੋਟਲੇ ਦੇ ਲੋਕਾਂ ਨੂੰ ਅਪੀਲ ਕਰੂੰਗਾ ਕਿ ਸਾਰੇ ਮੁੱਦੇ ਛੱਡ ਕੇ, ਲੋਕਲ ਮੁੱਦੇ ਛੱਡ ਕੇ, ਲੋਕਲ ਸਿਆਸਤ ਛੱਡ ਕੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਚਾਹੇ ਕੋਈ Aam aadmi party ਨਾਲ ਜੁੜਿਆ, ਚਾਹੇ ਅਕਾਲੀ ਦਲ ਦੇ ਨਾਲ ਜੁੜਿਆ, ਚਾਹੇ Congress ਦੇ ਨਾਲ, ਤਾਂ ਸਾਡਾ ਨਿਸ਼ਾਨਾ ਸੈਂਟਰ ਸਰਕਾਰ ਹੈ। ਉਹ ਸੈਂਟਰ ਸਰਕਾਰ ਜਿਹੜੀ ਪਿਛਲੇ ਦਸ ਸਾਲਾਂ ਤੋਂ ਹਿੰਦੁਸਤਾਨ ਤੇ ਹਿੰਦੂ ਮੁਸਲਮਾਨ, ਹਿੰਦੂ ਸਿੱਖ ਦਾ ਨਾਅਰਾ ਦੇ ਕੇ ਰਾਜ ਕਰ ਰਹੀ ਹੈ ਔਰ ਚੰਦ ਕੁ ਲੋਕਾਂ ਨੂੰ ਅਮੀਰ ਬਣਾ ਕੇ ਉਹਨਾਂ ਨੇ ਮਹਿੰਗਾਈ, ਲੱਕ ਤੋੜਵੀਂ ਮਹਿੰਗਾਈ ਕਰਕੇ ਗਰੀਬ ਲੋਕਾਂ ਦਾ ਲੱਕ ਤੋੜਿਆ ਹੈ। ਉਸ ਸਰਕਾਰ ਨੂੰ ਚੱਲਦਾ ਕਰਨ ਲਈ, ਨਰਿੰਦਰ ਮੋਦੀ ਨੂੰ ਚੱਲਦਾ ਕਰਨ ਲਈ ਪਾਰਟੀ ਵੱਲ ਤੋਂ ਹਟ ਕੇ, ਚਾਹੇ ਕਿਸੇ ਦੀ ਮਲੇਰਕੋਟਲੇ ਦੇ ਕਾਂਗਰਸੀਆਂ ਨਾਲ ਬਣਦੀ ਹੈ, ਚਾਹੇ ਕਿਸੇ ਦੀ ਨਹੀਂ ਬਣਦੀ, ਮੈਂ ਸਭ ਨੂੰ ਅਪੀਲ ਕਰੂੰਗਾ ਕਿ ਮੱਛੀ ਦੀ ਅੱਖ ਵਾਂਗੂ ਨਿਸ਼ਾਨਾ, ਤੀਰ ਹੈ ਜਿਹੜਾ, ਉਹ ਨਿਸ਼ਾਨੇ ਤੇ ਸਹੀ ਜਗ੍ਹਾ ਮਾਰੋ ਤਾਂ ਕਿ ਸਹੀ ਐਂਡੀ ਇੰਡੀਆ ਗੱਠਜੋੜ ਦੀ ਸਰਕਾਰ ਬਣੇ ਔਰ ਫਿਰ ਇਲਾਕੇ ਨੂੰ ਨੌਜਵਾਨਾਂ ਨੂੰ ਰੁਜ਼ਗਾਰ ਮਿਲੇ, ਮਹਿੰਗਾਈ ਘਟੇ, ਹਿੰਦੁਸਤਾਨ ਦੇ ਅੰਦਰ ਅਮਨ ਸ਼ਾਂਤੀ ਤੇ ਆਪਸੀ ਭਾਈਚਾਰੇ ਦਾ ਮਾਹੌਲ ਫਿਰ ਤੋਂ ਦੇਖਣ ਨੂੰ ਮਿਲੇ, ਫਿਰ ਤੋਂ ਗਊ ਦੇ ਨਾਂ ਤੇ ਕੋਈ ਕਤਲ ਨਾ ਹੋਵੇ, ਫਿਰ ਤੋਂ ਹਿੰਦੂ ਮੁਸਲਮਾਨ ਦੇ ਨਾਂ ਤੇ ਕੋਈ ਦੰਗੇ ਨਾ ਹੋਣ, ਫਿਰ ਤੋਂ ਆਪਸੀ ਭਾਈਚਾਰਾ ਕਾਇਮ ਹੋਵੇ ਜਿਵੇਂ ਪਹਿਲਾਂ ਥਾ। ਸੱਤਰ ਸਾਲਾਂ ਤੋਂ ਲੋਕ ਰਹਿੰਦੇ ਆ ਰਹੇ ਨੇ, ਲੇਕਿਨ ਇਹਨਾਂ ਨੇ ਬਿਲਕੁਲ ਹੀ ਨਫ਼ਰਤ ਦੀ ਰਾਜਨੀਤੀ ਖੜੀ ਕਰਤੀ। ਉਸ ਨਫ਼ਰਤ ਦੀ ਰਾਜਨੀਤੀ ਨੂੰ ਖਤਮ ਕਰਨ ਲਈ ਤੁਹਾਡਾ ਨਿਸ਼ਾਨਾ ਇੰਡੀਆ ਗੱਠਜੋੜ ਨੂੰ ਵੋਟ ਪਾਉਣਾ ਹੀ ਹੋ ਸਕਦਾ, ਤਦੀ ਅਸੀਂ ਇੱਥੋਂ ਨਹੀਂ, ਵਰਨਾ ਤਾਂ ਅਗਰ ਦੁਬਾਰਾ ਮਾਮੂਨ ਸਾਹਿਬ, ਮੈਂ ਇੱਥੇ ਇਹ ਗੱਲ ਕਹਿ ਰਿਹਾ, ਅਗਰ ਦੁਬਾਰਾ ਬੀਜੇਪੀ ਆਰਐਸਐਸ ਦੀ ਸਰਕਾਰ ਆ ਗਈ ਤਾਂ ਤੁਸੀਂ ਦੁਬਾਰਾ ਵੋਟ ਪਾਉਣ ਦੇ ਲਾਇਕ ਨਹੀਂ ਰਹੋਗੇ। ਉਹਨਾਂ ਨੇ ਇਹ ਵੋਟ ਦਾ ਅਧਿਕਾਰ ਹੀ ਖਤਮ ਕਰ ਦੇਣਾ, ਸਰਕਾਰ ਇਹਨਾਂ ਨੇ ਸੰਵਿਧਾਨ ਹੀ ਖਤਮ ਕਰ ਦੇਣਾ। ਇਸ ਕਰਕੇ ਅਗਰ ਤੁਸੀਂ ਆਪਣਾ ਹੱਕ ਬਰਕਰਾਰ ਰੱਖਣਾ ਚਾਹੁੰਦੇ ਹੋ, ਵੋਟ ਪਾਉਣ ਦਾ ਹੱਕ ਬਰਕਰਾਰ ਰੱਖਣਾ ਚਾਹੁੰਦੇ ਹੋ, ਆਪਣੀ ਰਾਏ ਦਾ ਹੱਕ ਬਰਕਰਾਰ ਰੱਖਣਾ ਚਾਹੁੰਦੇ ਹੋ, ਤਾਂ ਤੁਹਾਨੂੰ ਨਰਿੰਦਰ ਮੋਦੀ ਨੂੰ ਚੱਲਦਾ ਕਰਨ ਤੋਂ ਇਲਾਵਾ ਕੋਈ ਦੋ ਚਾਰਾ ਨਹੀਂ ਹੈ। ਇਹ ਮੇਰੀ ਅਪੀਲ ਹੈ।
ਜੀ। Thank you, thank you Mehboob ਸਾਹਿਬ। ਅਹ ਤੁਸੀਂ ਗੱਲ ਰੱਖੀ, ਬੜੀ ਬੇਬਾਕੀ ਦੇ ਨਾਲ ਆਪਣੀ ਗੱਲ ਪਬਲਿਕ ਦੇ ਸਾਹਮਣੇ ਰੱਖੀ ਹੈ ਔਰ ਸਾਡਾ ਇਹ ਪ੍ਰੇ- ਜੋ ਪ੍ਰੋਗਰਾਮ ਹੈ ਸੁਣੋ ਨੇਤਾ ਜੀ, ਇਹ ਪ੍ਰੋਗਰਾਮ ਹੀ ਸਿਰਫ ਔਰ ਸਿਰਫ ਜੋ ਪਬਲਿਕ ਦੀ ਆਵਾਜ਼ ਹੈ ਨੇਤਾਵਾਂ ਦੇ ਕੰਨਾਂ ਤੱਕ ਪਹੁੰਚਾਉਣ ਦਾ ਇੱਕ ਜ਼ਰੀਆ ਹੈ।
ਜੀ,
ਤੁਸੀਂ ਆਏ, ਸਮਾਂ ਦਿੱਤਾ, ਆਪਣੀ ਗੱਲ ਰੱਖੀ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ।
ਮਹਿਬੂਬ ਸਾਹਿਬ ਨੇ ਆਪਣੀ ਗੱਲ ਰੱਖੀ ਹੈ, ਆਪਣਾ ਜੋ ਓਪੀਨੀਅਨ ਇਹਨਾਂ ਨੇ ਰੱਖਤਾ, ਜਿਹੜੇ ਕੈਂਡੀਡੇਟ ਨੂੰ ਇਹ ਚੰਗਾ ਸਮਝਦੇ ਨੇ ਉਹਦਾ ਰੱਖਤਾ। ਪਲੇਟਫਾਰਮ ਓਪਨ ਹੈ ਸਾਡਾ ਪਲੇਟਫਾਰਮ ਸੁਣੋ ਨੇਤਾ ਜੀ ਸਿਆਸੀ ਲੋਕਾਂ ਵਾਸਤੇ, ਆਮ ਜੋ ਲੋਕ ਹਨ ਅਗਰ ਕੋਈ ਆਪਣਾ ਓਪੀਨੀਅਨ ਰੱਖਣਾ ਚਾਹੁੰਦੇ ਨੇ, ਜੋ ਕੈਂਡੀਡੇਟ ਹੈ ਡਿਸਟ੍ਰਿਕਟ ਸੰਗਰੂਰ ਦੇ ਵਿੱਚ ਇਸ ਸਮੇਂ Lok Sabha election ਕੰਟੈਸਟ ਕਰ ਰਹੇ ਹਨ, ਉਹ ਕਿਸੇ ਵੀ ਪਾਰਟੀ ਦਾ ਕੈਂਡੀਡੇਟ ਹੋਵੇ, ਕੈਂਡੀਡੇਟ ਆਉਣਾ ਚਾਹੇ, ਕੋਈ ਸੋਸ਼ਲ ਬੰਦਾ ਆਉਣਾ ਚਾਹੇ, ਕੋਈ ਆਰਗੇਨਾਈਜੇਸ਼ਨ ਦਾ ਮੈਂਬਰ ਆਉਣਾ ਚਾਹੇ, ਕੋਈ ਆਮ ਬੰਦਾ ਆ ਕੇ ਆਪਣਾ ਓਪੀਨੀਅਨ ਰੱਖਣਾ ਚਾਹੋ, ਵੀ ਆਰ ਓਪਨ। ਔਰ ਇਹਨਾਂ ਸ਼ਬਦਾਂ ਦੇ ਨਾਲ ਵਿਦਾ ਲਵਾਂਗਾ, ਫਿਰ ਐਸੀ ਹੀ ਇੱਕ ਇਨਫੋਰਮੇਸ਼ਨ ਦੇ ਨਾਲ Lok Sabha election ਦੇ ਸੰਬੰਧ ਦੇ ਵਿੱਚ ਦੁਬਾਰਾ ਹਾਜ਼ਰ ਹੋਵਾਂਗੇ। Till then, thank you, thank you very much.